ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਹੋਰ ਸਭ ਠੀਕ ਠਾਕ ਜੀ? ਅੱਜ ਆਪਾਂ ਗੱਲ ਕਰਨੀ ਸੀ ਨਾ ਬਈ, ਕਈਆਂ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਚੱਲ ਰਿਹਾ ਬਈ ਦਿੱਲੀ ਦੇ ਵਿੱਚ ਆਕਸੀਜਨ ਬਾਰ ਖੁੱਲ੍ਹ ਗਏ ਆ। ਇਹ ਬਈ ਗੱਲ ਤਾਂ ਜਮਾਂ ਸਹੀ ਆ, ਖੁੱਲ੍ਹੇ ਤਾਂ ਹੈਗੇ ਆਕਸੀਜਨ ਬਾਰ, ਹੈ ਨਾ। ਬਈ ਅੱਜ ਦੇ ਨਹੀਂ ਖੁੱਲ੍ਹੇ ਉਹ, ਖੁੱਲ੍ਹਿਆਂ ਨੂੰ ਵੀ ਉਹਨਾਂ ਨੂੰ ਹੋ ਗਏ 3 ਤੋਂ 4 ਸਾਲ ਹੋ ਗਏ ਖੁੱਲ੍ਹਿਆਂ ਨੂੰ। ਅਤੇ ਖੁੱਲ੍ਹਣ ਦਾ ਕਾਰਨ ਇਹੀ ਆ ਬਈ ਉੱਥੇ ਨਾ ਪੋਲਿਊਸ਼ਨ ਬਹੁਤ ਆ ਬਈ, ਠੀਕ ਹੈ ਨਾ ਜੀ। ਪੋਲਿਊਸ਼ਨ ਕਰਕੇ ਉੱਥੇ ਲੋਕਾਂ ਦਾ ਸਾਹ ਲੈਣਾ ਵੀ ਕਈਆਂ ਦਾ ਔਖਾ ਹੋਇਆ ਪਿਆ, ਹੈ ਨਾ। ਇਸੇ ਕਰਕੇ ਹੀ ਉੱਥੇ ਆਕਸੀਜਨ ਬਾਰਾਂ 'ਚ ਲੋਕ ਜਾਂਦੇ ਆ। ਉੱਥੇ ਉਹ ਆਪਣੇ ਤੋਂ ਘੰਟਿਆਂ ਦੇ ਹਿਸਾਬ ਨਾਲ ਪੈਸੇ ਲੈਂਦੇ, ਹੈ ਨਾ, ਅਤੇ ਆਪਾਂ ਨੂੰ ਆਕਸੀਜਨ ਦਿੰਦੇ ਆ। ਆਪਣੇ ਜਿੰਨੇ ਵੀ ਔਰਗਨ ਆ, ਆਪਣਾ ਸਾਰੀ ਸਿਹਤ ਆ, ਮੰਨ ਲਓ ਦਿਲ, ਫੇਫੜੇ, ਉਹਨਾਂ ਨੂੰ ਤਾਜ਼ੀ ਆਕਸੀਜਨ ਮਿਲਦੀ ਆ, ਠੀਕ ਆ, ਉਹਨਾਂ ਬਾਰਾਂ ਦੇ ਵਿੱਚੋਂ। ਅਤੇ ਉਹ ਆਕਸੀਜਨ ਲੋਕ ਉੱਥੋਂ ਲੈਂਦੇ ਆ। ਅਤੇ ਇਹੀ ਕਾਰਨ ਆ ਵੀ ਉੱਥੇ ਲੋਕਾਂ ਦਾ ਨਾ ਰੁਝਾਨ ਉੱਧਰ ਨੂੰ ਆਕਸੀਜਨ ਬਾਰਾਂ ਵੱਲ ਨੂੰ ਕਾਫੀ ਆ। ਅਤੇ ਪੋਲਿਊਸ਼ਨ ਤੋਂ ਬਚਣ ਵਾਸਤੇ ਬਸ ਲੋਕ ਐਂ ਤੁਰੇ ਫਿਰਦੇ ਉੱਧਰ ਨੂੰ। ਅਤੇ ਉਹਨਾਂ ਦਾ ਬਈ ਇੱਕ ਤਾਂ ਐਨਰਜੀ ਲੈਵਲ ਉਹਦੇ ਨਾਲ ਆਪਣਾ ਅੱਪ ਰਹਿੰਦਾ, ਐਨਰਜੀ ਲੈਵਲ ਅੱਪ ਰਹਿੰਦਾ ਅਤੇ ਆਪਾਂ ਨੂੰ ਸਾਰੀ ਦਿਹਾੜੀ ਮੰਨ ਲਓ ਤਾਜ਼ਗੀ ਮਹਿਸੂਸ ਹੁੰਦੀ ਉਹਦੇ ਨਾਲ। ਨਾਲੇ ਬਾਈ ਗੱਲ ਇਉਂ ਵੀ ਉਹ ਵੀ ਦਿਨ ਦੂਰ ਨਹੀਂ ਜਦੋਂ ਇਹੀ ਆਕਸੀਜਨ ਬਾਰਾਂ ਦੀ ਥਾਂ 'ਤੇ ਆਕਸੀਜਨ ਦੇ ਸਿਲੰਡਰ ਆਪਣੀਆਂ ਢੂਈਆਂ 'ਤੇ ਹੋਣਗੇ। ਖਾਸ ਤੌਰ 'ਤੇ ਹੁਣ ਜਿਵੇਂ ਦਿੱਲੀ 'ਚ ਕੰਮ ਸ਼ੁਰੂ ਹੋਇਆ, ਦਿੱਲੀ ਦੇ ਲੋਕਾਂ ਦੇ ਲੱਗ ਹੀ ਜਾਣੇ ਬਈ, ਜਦੋਂ ਇਹ ਕੰਮ ਜਿਵੇਂ ਜਿਵੇਂ ਵਧੂਗਾ, ਹੈ ਨਾ, ਅਤੇ ਲੋਕਾਂ ਦੇ ਢੂਈਆਂ 'ਤੇ ਆਕਸੀਜਨ ਸਿਲੰਡਰ ਆਪ ਹੀ ਲੱਗ ਜਾਣੇ ਜਦੋਂ ਲੋਕਾਂ ਨੂੰ ਇਹਨਾਂ ਦੀ ਆਦੀ ਹੋ ਗਏ ਲੋਕ ਇਹਨਾਂ ਦੇ। ਅਤੇ ਇਹ ਤਾਂ ਕੰਮ ਵਧਣਾ ਬਈ, ਇੱਦੂ ਘਟਦਾ ਨਹੀਂ। ਇਹ ਤਾਂ ਹੌਲੀ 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 ਇੱਦੂ ਚੰਗਾ ਵੀ ਆਪਾਂ ਦਰੱਖਤਾਂ ਵਾਲੇ ਪਾਸੇ ਆਈਏ, ਵੱਧ ਤੋਂ ਵੱਧ ਆਪਾਂ ਦਰੱਖਤ ਲਾਈਏ ਅਤੇ ਆਪਣੀ ਕੁਦਰਤ ਨੂੰ ਬਚਾਈਏ। ਜੇ ਇਹੀ ਹਾਲ ਆਪਣੇ ਪੰਜਾਬ 'ਚ ਹੋ ਗਿਆ ਨਾ, ਪੰਜਾਬ ਦੇ ਲੋਕਾਂ ਦਾ ਔਖਾ ਹੋ ਜਾਣਾ। ਅਜੇ ਤੀਕਰ ਤਾਂ ਚਲੋ ਪੰਜਾਬ 'ਚ ਬਚਾਈ ਆ, ਮਹਾਰਾਜ ਬਚਾਈ ਰੱਖੇ ਅੱਗੇ ਤੋਂ ਵੀ, ਹੈ ਨਾ। ਅਤੇ ਨਾ ਹੀ ਇਹ ਚੀਜ਼ਾਂ ਹੋਣ ਅਤੇ ਨਾ ਹੀ ਲੋਕ ਇਸ ਪਾਸੇ ਆਉਣ, ਆਕਸੀਜਨ ਵਾਲੇ ਸਿਲੰਡਰਾਂ ਸਲੁੰਡਰਾਂ ਵਾਲੇ, ਆਕਸੀਜਨ ਬਾਰਾਂ ਬੂਰਾਂ ਵਾਲੇ ਪਾਸੇ। ਅਤੇ ਆਪਾਂ ਬਈ ਇਹੀ ਆ ਵੀ ਆਪਾਂ ਦਰੱਖਤ ਲਾਈਏ, ਦਰੱਖਤਾਂ ਦੀ ਦੇਖਭਾਲ ਕਰੀਏ ਵੱਧ ਤੋਂ ਵੱਧ। ਜੇ ਆਪਾਂ ਹਰੇਕ ਸੀਜ਼ਨ ਦੋ ਜਾਂ ਚਾਰ ਲਾਉਣੇ ਆ, ਬਸ ਉਹਨਾਂ ਨੂੰ ਆਪਾਂ ਵੱਡੇ ਕਰ ਲਈਏ, ਉਹਨਾਂ ਦੀ ਦੇਖਭਾਲ ਕਰ ਲਈਏ। ਐਵੇਂ ਬਾਹਲੇ ਚੱਕਰਾਂ 'ਚ ਨਾ ਪਈਏ ਵੀ ਆਪਾਂ ਇੰਨੇ ਇੰਨੇ ਦਰੱਖਤ ਲਾਈਏ, ਮਗਰਲੇ ਸੁੱਕੀ ਜਾਂਦੇ, ਆਪਾਂ ਮੂਹਰਲੇ ਲਾਈ ਜਾਂਦੇ, ਹੈ ਨਾ। ਨਹੀਂ ਨਹੀਂ, ਐਂ ਨਹੀਂ, ਆਪਾਂ ਦਰੱਖਤ ਓਨੇ ਕੁ ਲਾਈਏ ਵੀ ਜਿਹਦੇ ਨਾਲ ਆਪਾਂ ਨੂੰ ਬਈ ਸੰਤੁਸ਼ਟੀ ਹੋਵੇ ਬਸ ਵੀ ਹਾਂ ਬਈ ਇਹ ਮੈਂ ਲਾਏ ਸੀਗੇ ਦੋ ਜਾਂ ਚਾਰ, ਇਹ ਮੇਰੇ ਹੋ ਗਏ, ਸਿਰੇ ਲੱਗ ਗਏ, ਬਸ ਇੰਨਾ ਹੀ ਬਹੁਤ ਆ, ਹਨਾ ਬਈ। ਹੌਲੀ ਹੌਲੀ ਆਪਾਂ ਨੂੰ ਹਰੇਕ ਬੰਦੇ ਨੂੰ ਦਰਖਤ ਲਾਉਣੇ ਚਾਹੀਦੇ, ਤਾਂ ਹੀ ਆਪਾਂ ਬਚਾਂਗੇ, ਨਹੀਂ ਤਾਂ ਆਪਣਾ ਵੀ ਕੰਮ ਉਹ ਦਿੱਲੀ ਵਾਲਾ ਹੀ ਹੋ ਜਾਊਗਾ। ਤੇ ਦਿੱਲੀ ਵਾਲਾ ਹੋ ਗਿਆ ਤੇ ਫਿਰ ਆਪਣਾ ਉਹ ਤਾਂ ਝਾਲ ਝੱਲੀ ਜਾਂਦੇ, ਆਪਣੇ ਲੋਕਾਂ ਤੋਂ ਝਾਲ ਝੱਲੀ ਵੀ ਨਹੀਂ ਜਾਣੀ, ਹਨਾ। ਤਾਂ ਹੀ ਆ ਵੀ ਆਪਣੇ ਆਉਣ ਵਾਲੀਆਂ ਨਸਲਾਂ ਵਾਸਤੇ ਵੀ ਆਪਣੇ ਬਈ ਇਹ ਦਰਖਤ ਲਾਉਣੇ ਪੈਣੇ ਆਪਾਂ ਨੂੰ, ਹਨਾ, ਤਾਂ ਜੋ ਆਪਣੀਆਂ ਨਸਲ ਆਪਾਂ ਨੂੰ ਕੱਲ੍ਹ ਨੂੰ ਇਹ ਨਾ ਕਹਿਣ ਵੀ ਸਾਡੇ ਵੱਡ ਵਡੇਰੇ ਆਏ ਸੀਗੇ, ਸਾਰਾ ਕੁਛ ਹੀ ਤਬਾਹ ਕਰ ਗਏ, ਹਨਾ, ਅੱਗਾਂ ਲਾ ਗਏ, ਦਰਖਤ ਮਚਾ ਗਏ, ਜੇ ਵੋ, ਹਨਾ। ਆਏਂ ਨਾ ਕਰੀਏ ਵੀ ਦਰਖਤਾਂ ਨੂੰ ਸੰਭਾਲੀਏ ਜ਼ਰੂਰ, ਜੇ ਲਾ ਨਹੀਂ ਸਕਦੇ ਤਾਂ ਸੰਭਾਲੀਏ, ਜਿਵੇਂ ਹਨਾ ਮੰਨ ਲਓ ਅੱਗਾਂ ਉੱਗਾਂ ਤੋਂ ਬਚਾ ਕੇ ਰੱਖੀਏ, ਬਸ ਇੰਨਾ ਹੀ ਬਹੁਤ ਆ ਬਈ ਆਪਣੇ ਵਾਸਤੇ। ਤੇ ਚਲੋ ਹਾਂਜੀ ਬਈ, ਬਾਕੀ ਤੁਸੀਂ ਸਿਆਣੇ ਹੀ ਹੋ, ਹਨਾ, ਹਰੇਕ ਆਪਣੇ ਹਿਸਾਬ ਨਾਲ ਜਿੰਨਾ ਵੀ ਅਗਲਾ ਕਰਦਾ ਹੀ ਆ। ਤੇ ਅੱਗੇ ਤੋਂ ਵੀ ਆਪਾਂ ਵੱਧ ਤੋਂ ਵੱਧ ਯੋਗਦਾਨ ਪਾਈਏ ਆਪਣੇ ਇਨਵਾਇਰਮੈਂਟ ਦੇ ਵਿੱਚ, ਇਹੀ ਜ਼ਰੂਰੀ ਆ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।